ਹੁਣ ਜੇਕਰ ਅਸੀਂ ਬਾਕੀ ਸੂਬਿਆਂ ਦੀ ਗੱਲ ਕੀਤੀ ਹੈ, ਤਾਂ ਅਸੀਂ ਪੰਜਾਬ ਦੇ ਵਿੱਚ ਵੀ ਅਜਿਹੇ ਮਾਮਲਿਆਂ ਦੀ ਗੱਲ ਕਰ ਲੈਂਦੇ ਹਾਂ, ਜਿਨ੍ਹਾਂ ਜ਼ਮੀਨਾਂ ਤੇ Waqf ਨੇ ਪੰਜਾਬ ਦੇ ਵਿੱਚ ਆਪਣਾ ਦਾਅਵਾ ਠੋਕਿਆ। ਦਰਅਸਲ ਉਨੱਤੀ ਜਨਵਰੀ ਦੋ ਹਜ਼ਾਰ ਤੇਈ ਨੂੰ Punjab Waqf Board ਨੇ ਜਲੰਧਰ ਦੇ ਵਾਰਡ ਅਠਾਹਠ ਵਿੱਚ ਜ਼ਮੀਨ ਖਾਲੀ ਕਰਵਾਉਣ ਦੇ ਹੁਕਮ ਦਿੱਤੇ ਸਨ। ਬੋਰਡ ਦਾ ਦਾਅਵਾ ਹੈ ਕਿ ਇਹ ਜ਼ਮੀਨ Waqf ਨਾਲ ਸੰਬੰਧਿਤ ਹੈ। Waqf ਬੋਰਡ ਦੀ ਕਾਰਵਾਈ ਤੋਂ ਨਾਰਾਜ਼ ਸਥਾਨਕ ਲੋਕਾਂ ਨੇ ਦੁਰਗਿਆਣਾ ਮੰਦਿਰ ਦੇ ਕੋਲ ਇੱਕ ਜਨਤਕ ਮੀਟਿੰਗ ਕੀਤੀ, ਜਿਸ ਵਿੱਚ ਹਜ਼ਾਰਾਂ ਹਿੰਦੂ ਸਿੱਖ ਪਰਿਵਾਰ ਪਹੁੰਚੇ ਸਨ। ਲੋਕਾਂ ਦਾ ਕਹਿਣਾ ਸੀ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਮੁਸਲਮਾਨਾਂ ਦੀ ਜਾਇਦਾਦ ਸੁਰੱਖਿਅਤ ਰੱਖਣ ਦੇ ਲਈ ਪੰਡਿਤ ਨਹਿਰੂ ਨੇ Waqf ਬਣਾਇਆ ਸੀ। ਪਾਕਿਸਤਾਨ ਵਿੱਚ ਵਸੇ ਹਿੰਦੂਆਂ ਦੀ ਜਾਇਦਾਦਾਂ ਤੇ ਤਾਂ ਮੁਸਲਮਾਨਾਂ ਨੇ ਆਪਣਾ ਹੱਕ ਜਮਾ ਲਿਆ ਹੈ, ਪਰ ਜੋ ਸਾਡੀ ਜ਼ਮੀਨ ਹੈ, ਅਸੀਂ ਉਸ ਲਈ ਵੀ ਨਹੀਂ ਲੜ ਸਕਦੇ। ਇਹ ਕਿਹੋ ਜਿਹਾ ਇਨਸਾਫ ਹੈ? ਇੰਨਾ ਹੀ ਨਹੀਂ, ਇੱਕੀ ਦਸੰਬਰ ਦੋ ਹਜ਼ਾਰ ਬਾਈ ਨੂੰ Punjab Waqf Board ਨੇ ਬੜੀ ਚਲਾਕੀ ਨਾਲ ਅੰਮ੍ਰਿਤਸਰ ਦੇ ਵਾਰਡ ਨੰਬਰ ਅਠਾਹਠ ਵਿੱਚ ਰਹਿੰਦੇ ਅੱਠ ਸੌ ਪੰਜਾਹ ਘਰਾਂ ਦੇ ਲੋਕਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਕਿ ਇਸ ਜ਼ਮੀਨ ਤੇ ਉਹ ਰਹਿ ਰਹੇ ਨੇ, ਉਹ ਬੋਰਡ ਦੀ ਹੈ। ਬੋਰਡ ਨੇ ਇਹ ਵੀ ਕਿਹਾ ਕਿ ਜਾਂ ਤਾਂ ਉਹ ਆਪਣੇ ਮਕਾਨ ਖਾਲੀ ਕਰਨ ਜਾਂ ਪ੍ਰਤੀ ਗਜ ਦੇ ਹਿਸਾਬ ਨਾਲ ਇਹਨਾਂ ਮਕਾਨਾਂ ਦਾ ਕਿਰਾਇਆ ਅਦਾ ਕਰਨ। ਅਜਿਹਾ ਮੰਨਿਆ ਜਾਂਦਾ ਹੈ ਕਿ Waqf ਬੋਰਡ ਲਈ ਜ਼ਮੀਨ ਦਾ ਸਿੱਧਾ ਮਤਲਬ ਬਸ ਇੰਨਾ ਹੈ, ਜੋ ਤੁਹਾਡਾ ਹੈ ਉਹ ਸਾਡਾ ਹੈ ਅਤੇ ਜੋ ਸਾਡਾ ਹੈ ਉਸ ਤੇ ਤਾਂ ਸਵਾਲ ਹੀ ਨਾ ਕਰੋ।